To Info Punjab channel, Info Punjab channel ਤੁਹਾਡਾ ਸਵਾਗਤ ਹੈ। ਅੱਜ ਦੇ ਇਸ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕਿਊ ਮੈਨੇਜਮੈਂਟ ਸਿਸਟਮ। ਸੋ ਜੋ queue management system Election Commission ਵੱਲੋਂ ਲਾਂਚ ਕੀਤਾ ਗਿਆ ਹੈ, ਇਹਦੇ ਵਿੱਚ ਕਿਸ ਤਰ੍ਹਾਂ ਤੁਸੀਂ ਆਪਣਾ password ਚੇਂਜ ਕਰਨਾ ਹੈ, ਇਸ ਸੰਬੰਧੀ ਸਾਰੀ ਜਾਣਕਾਰੀ ਆਪ ਜੀ ਨੂੰ ਇਸ ਵੀਡੀਓ ਵਿੱਚ ਦਿੱਤੀ ਜਾ ਰਹੀ ਹੈ। ਇਸ ਦੇ ਨਾਲ ਨਾਲ ਤੁਸੀਂ ਕਿਊ ਮੈਨੇਜਮੈਂਟ ਸਿਸਟਮ ਵਿੱਚ ਜੋ ਵੋਟਰਾਂ ਦੀ ਗਿਣਤੀ ਹੈ ਕਿ ਤੁਹਾਡੇ ਬੂਥ ਉੱਪਰ ਕਿੰਨੇ ਵੋਟਰ ਵੋਟ ਪਾਉਣ ਲਈ ਖੜੇ ਆ, ਉਹਨਾਂ ਦੀ ਗਿਣਤੀ ਕਿਸ ਤਰ੍ਹਾਂ ਫਿਲ ਕਰਨੀ ਹੈ ਤਾਂ ਕਿ ਬਾਹਰ ਬੈਠੇ ਲੋਕਾਂ ਨੂੰ ਪਤਾ ਲੱਗ ਸਕੇ ਬੂਥ ਉੱਪਰ ਕਿੰਨੀ ਭੀੜ ਹੈ, ਇਸ ਨੂੰ ਭਰਨ ਦੀ ਜਾਣਕਾਰੀ ਵੀ ਇਸ ਵੀਡੀਓ ਵਿੱਚ ਦਿੱਤੀ ਜਾ ਰਹੀ ਹੈ। ਸੋ ਆਪ ਜੀ ਨੂੰ ਰਿਕੁਐਸਟ ਹੈ ਕਿ ਇਸ ਚੈਨਲ ਨੂੰ, ਜਿਹਦਾ ਨਾਮ Info punjab, ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਬਣੇ ਬੈਲ ਆਈਕਨ ਨੂੰ। ਚਲੋ ਜੀ, ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਗੂਗਲ ਸਰਚ ਵਿੱਚ ਤੁਸੀਂ ਲਿਖਣਾ ਹੈ ਆਪਣੇ ਜ਼ਿਲ੍ਹੇ ਦਾ ਨਾਮ, ਜਿਸ ਤਰ੍ਹਾਂ ਮੈਂ ਲਿਖ ਰਿਹਾ voteforludhiana.in/login/, ਠੀਕ ਹੈ। ਇਸ ਤਰ੍ਹਾਂ ਲਿਖ ਕੇ ਤੁਸੀਂ ਇਸ ਨੂੰ ਸਰਚ ਕਰ ਲੈਣਾ ਹੈ। ਇਸ ਨੂੰ ਜੋ ਸਰਚ ਕਰੋਗੇ, ਤੁਹਾਡੇ ਸਾਹਮਣੇ ਕੁਝ ਇਸ ਤਰ੍ਹਾਂ ਦਾ ਇੰਟਰਫੇਸ ਖੁੱਲੇਗਾ, ਜਿਹਦੇ ਵਿੱਚ ਕਿ ਦੇਖੋ, ਮੇਰੇ ਸਾਹਮਣੇ ਖੁੱਲ ਗਿਆ ਡਿਸਟ੍ਰਿਕਟ ਇਲੈਕਟੋਰਲ ਆਫਿਸ ਲੁਧਿਆਣਾ। ਸੋ ਇੱਥੇ ਤੁਸੀਂ ਯੂਜ਼ਰ ਨੇਮ ਔਰ password ਭਰਨਾ ਹੈ। ਇਹ ਯੂਜ਼ਰ ਨੇਮ ਅਤੇ password ਤੁਹਾਨੂੰ ਇਲੈਕਸ਼ਨ ਆਫਿਸ ਵੱਲੋਂ ਪ੍ਰੋਵਾਈਡ ਕਰਾਇਆ ਗਿਆ ਹੈ। ਤੁਸੀਂ ਉਹ ਜੋ password ਹੈਗਾ ਵਾ ਤੇ ਯੂਜ਼ਰ ਨੇਮ ਹੈਗਾ ਤੇ ਫਿਲ ਕਰਕੇ ਇਸ ਨੂੰ ਲੌਗਇਨ ਕਰਨਾ ਹੈ। ਸੋ ਮੈਂ ਹੁਣ ਇਸ ਨੂੰ ਯੂਜ਼ਰ ਨੇਮ ਔਰ password ਕੇ ਲੌਗਇਨ ਕਰੂੰਗਾ। ਸੋ ਤੁਸੀਂ ਦੇਖ ਸਕਦੇ ਹੋ ਕਿ ਡਿਪਾਰਟਮੈਂਟ ਵੱਲੋਂ ਆਇਆ ਯੂਜ਼ਰ ਨੇਮ ਔਰ password ਲਗਾਉਣ ਤੋਂ ਬਾਅਦ ਮੈਂ ਇਸ ਨੂੰ ਲੌਗਇਨ ਕਰਨ ਜਾ ਰਿਹਾ। ਸੋ ਮੈਂ ਇਸ ਨੂੰ ਲੌਗਇਨ ਕਰ ਰਿਹਾ ਹਾਂ। ਸੋ ਲੌਗਇਨ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇੱਕ ਨਵਾਂ ਇੰਟਰਫੇਸ ਖੁੱਲ ਜਾਵੇਗਾ, ਜੋ ਕਿ ਕੁਝ ਇਸ ਤਰ੍ਹਾਂ ਦਾ ਨਜ਼ਰ ਆਉਂਦਾ ਹੈ। ਥੋੜ੍ਹੀ ਪ੍ਰੋਸੈਸਿੰਗ ਸਲੋ ਹੋ ਸਕਦੀ ਹੈ, ਪਰ ਇਹ ਖੁੱਲ ਜਾਵੇਗਾ। ਸੋ ਤੁਸੀਂ ਦੇਖ ਸਕਦੇ ਹੋ ਕਿ ਤੁਹਾਡੇ ਸਾਹਮਣੇ ਇਹ ਖੁੱਲ ਚੁੱਕਿਆ ਹੈ। ਜਿਸ ਵੀ ਸਕੂਲ ਦਾ ਇਹ ਪੋਲਿੰਗ ਸਟੇਸ਼ਨ ਆਪਣੇ ਸਾਹਮਣੇ ਖੁੱਲਿਆ ਹੈ, ਤੁਸੀਂ ਉਹਦਾ ਨਾਮ ਇੱਥੇ ਪੜ੍ਹ ਸਕਦੇ ਹੋ, ਜਿਹਦੇ ਵਿੱਚ ਕਿ ਜਿੰਨੇ ਵੀ ਇਲੈਕਟਰਸ ਇੱਥੇ ਹੈਗੇ ਆ, ਉਹਨਾਂ ਦੀ ਮੇਲ ਫੀਮੇਲ ਦੀ ਗਿਣਤੀ ਔਰ ਟੋਟਲ ਵੋਟਾਂ ਇੱਥੇ ਸ਼ੋ ਹੋ ਰਹੀਆਂ ਨੇ। ਹੁਣ ਤੁਸੀਂ ਇਸ ਦਾ password ਚੇਂਜ ਕਰਨਾ ਹੈ। ਸੋ password ਚੇਂਜ ਕਰਨ ਲਈ ਤੁਸੀਂ ਕਿੱਥੇ ਜਾਣਾ? ਤੁਸੀਂ ਜਾਣਾ ਜੀ ਮਾਈ ਅਕਾਊਂਟ ਦੀ ਆਪਸ਼ਨ ਦੇ ਉੱਪਰ। ਤੁਸੀਂ ਮਾਈ ਅਕਾਊਂਟ ਦੀ ਆਪਸ਼ਨ ਨੂੰ ਟੱਚ ਕਰੋਗੇ। ਸੋ ਜਿਸ ਤਰ੍ਹਾਂ ਹੀ ਮਾਈ ਅਕਾਊਂਟ ਦੀ ਆਪਸ਼ਨ ਨੂੰ ਟੱਚ ਕਰੋਗੇ, ਤੁਹਾਡੇ ਸਾਹਮਣੇ ਦੋ ਆਪਸ਼ਨ ਹੋਣਗੀਆਂ, ਇੱਕ ਲੌਗ ਆਊਟ ਦੀ ਔਰ ਇੱਕ ਚੇਂਜ password ਦੀ। ਸੋ ਤੁਸੀਂ ਚੇਂਜ password ਦੀ ਆਪਸ਼ਨ ਨੂੰ ਟੱਚ ਕਰ ਦੇਣਾ ਹੈ। ਜਿਸ ਤਰ੍ਹਾਂ ਹੀ ਤੁਸੀਂ ਚੇਂਜ password ਦੀ ਆਪਸ਼ਨ ਨੂੰ ਟੱਚ ਕਰੋਗੇ, ਤੁਹਾਡੇ ਸਾਹਮਣੇ ਪ੍ਰੋਸੈਸਿੰਗ ਹੋਵੇਗੀ ਔਰ ਜੋ ਤੁਹਾਡਾ ਯੂਜ਼ਰ ਨੇਮ ਹੈ, ਉਹ ਤੁਹਾਨੂੰ ਸ਼ੋ ਹੋਵੇਗਾ ਔਰ ਹੇਠਾਂ ਤੁਹਾਨੂੰ ਓਲਡ password ਦੀ ਆਪਸ਼ਨ ਆਵੇਗੀ। ਸੋ ਇਹ ਓਲਡ password ਜੋ ਤੁਹਾਨੂੰ ਪ੍ਰਾਪਤ ਹੋਇਆ ਡਿਪਾਰਟਮੈਂਟ ਵੱਲੋਂ, ਇਲੈਕਸ਼ਨ ਆਫਿਸ ਵੱਲੋਂ, ਉਹ ਤੁਸੀਂ ਇੱਥੇ ਫਿਲ ਕਰ ਦੇਣਾ ਹੈ। ਸੋ ਓਲਡ password ਫਿਲ ਕਰਨ ਤੋਂ ਬਾਅਦ ਤੁਸੀਂ ਨੀਚੇ ਨਿਊ password ਦੀ ਆਪਸ਼ਨ ਆ ਰਹੀ ਹੈ। ਇਸ ਜਗ੍ਹਾ ਦੇ ਉੱਪਰ ਤੁਸੀਂ ਆਪਣੇ ਵੱਲੋਂ ਕੋਈ ਨਵਾਂ password ਇੱਥੇ ਲਗਾ ਕੇ ਨੀਚੇ ਚੇਂਜ password ਦੀ ਆਪਸ਼ਨ ਨੂੰ ਟੱਚ ਕਰ ਦੇਣਾ ਹੈ। ਸੋ ਮੈਂ ਤੁਹਾਡੇ ਸਾਹਮਣੇ ਓਲਡ password ਲਗਾ ਕੇ ਫਿਰ ਚੇਂਜ ਨਿਊ password ਲਗਾਊਂਗਾ। ਸੋ ਤੁਸੀਂ ਦੇਖ ਸਕਦੇ ਹੋ ਕਿ ਮੈਂ ਓਲਡ password ਲਗਾਤਾ ਹੈ ਔਰ ਇਸ ਤੋਂ ਬਾਅਦ ਆਪਣੇ ਵੱਲੋਂ ਨੇਮ ਜੋ ਨਵਾਂ password ਰੱਖਣਾ ਚਾਹੁੰਦਾ ਸੀਗਾ, ਉਹ ਇੱਥੇ ਲਗਾਤਾ ਹੈ। ਹੁਣ ਨੀਚੇ ਚੇਂਜ password ਦੀ ਆਪਸ਼ਨ ਆ ਰਹੀ ਹੈ, ਮੈਂ ਇਸ ਨੂੰ ਟੱਚ ਕਰੂੰਗਾ। ਇਸ ਨੂੰ ਟੱਚ ਕਰਦੇ ਤੁਹਾਡੇ ਸਾਹਮਣੇ ਫਿਰ ਤੋਂ ਪ੍ਰੋਸੈਸਿੰਗ ਸ਼ੁਰੂ ਹੋਵੇਗੀ ਔਰ ਤੁਸੀਂ ਦੇਖ ਸਕਦੇ ਹੋ ਉੱਪਰ ਲਿਖਿਆ ਆ ਗਿਆ password updated successfully. ਸੋ ਇਸ ਦਾ ਮਤਲਬ ਇਹ ਮੇਰਾ ਜੋ password ਹੈ, ਚੇਂਜ ਹੋ ਗਿਆ ਹੈ। ਸੋ ਹੁਣ ਮੈਂ ਨਵਾਂ password ਲਗਾ ਕੇ ਇਸ ਨੂੰ ਦੁਬਾਰਾ ਤੁਹਾਨੂੰ ਖੋਲ੍ਹ ਕੇ ਦਿਖਾਉਣਾ ਵਾ। ਸੋ ਨਵਾਂ password ਲਗਾਉਣ ਲਈ ਤੁਸੀਂ ਕੀ ਕਰਨਾ ਹੈ? ਤੁਸੀਂ ਮਾਈ ਅਕਾਊਂਟ ਤੇ ਜਾ ਕੇ ਇਸ ਨੂੰ ਲੌਗ ਆਊਟ ਕਰ ਦੇਣਾ ਹੈ ਔਰ ਲੌਗ ਆਊਟ ਕਰਨ ਤੋਂ ਇਸ ਤੋਂ ਬਾਹਰ ਆ ਜਾਣਾ ਹੈ। ਸੋ ਜਿਵੇਂ ਤੁਸੀਂ ਲੌਗ ਆਊਟ ਕਰੋਗੇ, ਤੁਸੀਂ ਫਿਰ ਤੋਂ ਐਪਲੀਕੇਸ਼ਨ ਤੋਂ ਬਾਹਰ ਆ ਜਾਓਗੇ ਔਰ ਫਿਰ ਆਪਣਾ ਨਵੇਂ ਸਿਰੇ ਤੋਂ password ਲਗਾ ਕੇ ਇਸ ਨੂੰ ਚੈੱਕ ਕਰ ਸਕਦੇ ਹੋ ਕਿ ਤੁਹਾਡਾ ਨਵਾਂ password ਚੱਲਦਾ ਹੈ ਜਾਂ ਨਹੀਂ ਚੱਲਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਮੈਂ ਬਾਹਰ ਆ ਚੁੱਕਿਆ ਵਾਂ। ਹੁਣ ਇਸ ਜਗ੍ਹਾ ਤੇ ਮੈਂ ਯੂਜ਼ਰ ਨੇਮ ਔਰ ਜੋ ਨਵਾਂ password ਲਗਾਇਆ ਹੈ, ਉਸ ਨੂੰ ਭਰ ਕੇ ਇਸ ਨੂੰ ਦੁਬਾਰਾ ਖੋਲ੍ਹਣ ਦੀ ਕੋਸ਼ਿਸ਼ ਤੁਹਾਡੇ ਸਾਹਮਣੇ ਕਰੂੰਗਾ। ਸੋ ਹੁਣ ਮੈਂ ਤੁਹਾਡੇ ਸਾਹਮਣੇ ਨਵਾਂ password ਔਰ ਯੂਜ਼ਰ ਨੇਮ ਲਗਾਤਾ ਹੈ। ਯੂਜ਼ਰ ਨੇਮ ਤਾਂ ਉਹੀ ਰਹਿੰਦਾ, ਨਵਾਂ password ਲਗਾਤਾ ਹੈ। ਸੋ ਇਸ ਨੂੰ ਮੈਂ ਲੌਗਇਨ ਕਰ ਦਿੰਦਾ ਵਾਂ। ਸੋ ਲੌਗਇਨ ਕਰਨ ਤੋਂ ਪ੍ਰੋਸੈਸਿੰਗ ਸ਼ੁਰੂ ਹੋ ਜਾਵੇਗੀ ਔਰ ਤੁਸੀਂ ਦੇਖ ਸਕਦੇ ਹੋ ਕਿ ਤੁਹਾਡੇ ਸਾਹਮਣੇ ਨਵਾਂ password ਲਗਾਉਣ ਤੋਂ ਬਾਅਦ ਇਹ ਜੋ ਐਪ ਹੈਗੀ ਹੈ, ਜੋ ਇਹ ਵੈਬਸਾਈਟ ਹੈਗੀ ਹੈ, ਫਿਰ ਤੋਂ ਖੁੱਲ ਗਈ ਹੈ। ਸੋ ਹੁਣ ਮੈਂ ਤੁਹਾਡੇ ਸਾਹਮਣੇ ਦੱਸੂੰਗਾ ਕਿ ਤੁਸੀਂ ਕਿਸ ਤਰ੍ਹਾਂ ਇੱਥੇ ਜੋ ਵੋਟਾਂ ਪਾਉਣ ਲਈ ਲੋਕ ਆਏ ਹੋਏ, ਉਹਨਾਂ ਦੀ ਗਿਣਤੀ ਕਿਵੇਂ ਫਿਲ ਕਰਨੀ ਹੈ। ਸੋ ਕਿਉਂਕਿ ਇਹ ਕੰਮ ਆਪਾਂ ਆਪਣੇ ਮੋਬਾਈਲ ਦੇ ਉੱਪਰ ਕਰਨਾ ਹੈ, ਤਾਂ ਇਹਦੇ ਲਈ ਤੁਸੀਂ ਕੀ ਕਰਨਾ ਹੈ? ਤੁਹਾਨੂੰ ਉੱਪਰ ਜੋ ਤਿੰਨ ਲਾਈਨ ਨਜ਼ਰ ਆ ਰਹੀਆਂ, ਤੁਸੀਂ ਇਹਨਾਂ ਨੂੰ ਟੱਚ ਕਰਨਾ ਹੈ। ਜਿਵੇਂ ਤੁਸੀਂ ਇਹਨਾਂ ਤਿੰਨ ਲਾਈਨ ਨੂੰ ਟੱਚ ਕਰੋਗੇ, ਤੁਹਾਡੇ ਸਾਹਮਣੇ ਇੱਕ ਆਪਸ਼ਨ ਆਵੇਗੀ, queue data every 30 minutes। ਸੋ ਤੁਸੀਂ ਇਸ ਨੂੰ ਟੱਚ ਕਰ ਲੈਣਾ ਹੈ। ਜਿਵੇਂ ਤੁਸੀਂ ਇਸ ਨੂੰ ਟੱਚ ਕਰੋਗੇ ਤਾਂ ਤੁਹਾਡੇ ਸਾਹਮਣੇ ਇੱਕ ਨਵਾਂ ਇੰਟਰਫੇਸ ਖੁੱਲੇਗਾ, ਜਿਹਦੇ ਉੱਪਰ ਲਿਖਿਆ ਆ ਰਿਹਾ numbers of voter in queue।
ਸੋ ਇੱਥੇ ਕੀ ਹੈ ਕਿ ਟਾਈਮ ਸਲੋਟ ਲਿਖਿਆ ਆ ਰਿਹਾ ਵਾ ਤੁਸੀਂ ਕਿ 12 ਤੋਂ 1 ਵਜੇ ਦੇ ਵਿੱਚ ਕਿੰਨੇ ਵੋਟਰ ਆਈ। ਸੋ ਇਹ ਟਾਈਮ ਸਲੋਟ ਆਟੋਮੈਟਿਕਲੀ ਜਿੰਨਾ ਟਾਈਮ ਚੱਲ ਰਿਹਾ ਹੈ, ਉਸ ਸਮੇਂ ਦਾ ਆ ਜਾਵੇਗਾ। ਤੁਸੀਂ ਟਾਈਮ ਸਲੋਟ ਨੂੰ ਨਹੀਂ ਛੇੜਨਾ ਹੈਗਾ ਵਾ। ਤੁਸੀਂ ਨੀਚੇ ਜੋ ਆਪਸ਼ਨ ਆ ਰਹੀ ਹੈ numbers of voter in queue, ਇਸ ਨੂੰ ਟੱਚ ਕਰਨਾ ਹੈ। ਸੋ ਇਹਦੇ ਉੱਪਰ ਦੇਖੋ ਆਪਸ਼ਨ ਆ ਰਹੀਆਂ ਨੇ 1 ਤੋਂ 5, ਕਿ 1 ਤੋਂ 5 ਬੰਦੇ ਲਾਈਨ 'ਚ ਖੜੇ ਆ, 6 ਤੋਂ ਲੈ ਕੇ 10 ਤੱਕ ਬੰਦੇ ਲਾਈਨ ਖੜੇ ਆ, ਜਾਂ 11 ਤੋਂ ਲੈ ਕੇ 15 ਬੰਦੇ ਲਾਈਨ 'ਚ ਖੜੇ ਆ। ਜੋ ਜਿੰਨੇ ਵੀ ਬੰਦਿਆਂ ਦੀ ਗਿਣਤੀ ਹੈਗੀ ਹੈ, ਸੋ ਇੱਥੇ ਖੜੀ ਆ ਰਹੀ ਹੈ। ਦੇਖੋ, ਅੰਤ ਵਿੱਚ ਆ ਰਿਹਾ 100 ਪਲੱਸ, ਕਿ 100 ਤੋਂ ਜ਼ਿਆਦਾ ਬੰਦਾ ਲਾਈਨ 'ਚ ਖੜਾ ਹੈ। ਸੋ ਤੁਸੀਂ ਕੀ ਕਰਨਾ ਹੈ, ਆਪਣੇ ਬੂਥ ਦੇ ਉੱਪਰ ਚੈੱਕ ਕਰਨਾ ਕਿ ਲਾਈਨ ਵਿੱਚ ਕਿੰਨੇ ਲੋਕ ਖੜੇ ਆ। ਅਗਰ 1 ਤੋਂ 5 ਲੋਕ ਖੜੇ ਆ ਤਾਂ ਤੁਸੀਂ 1 ਤੋਂ 5 ਨੂੰ ਟੱਚ ਕਰ ਦੇਣਾ ਹੈ। ਅਗਰ 10 ਤੱਕ ਬੰਦੇ ਖੜੇ ਆ ਤਾਂ 6 ਤੋਂ 10 ਵਾਲੀ ਲਾਈਨ ਨੂੰ ਟੱਚ ਕਰ ਦੇਣਾ ਹੈ। ਸੋ ਜਿਵੇਂ ਕਿ ਮੈਂ 6 ਤੋਂ 10 ਵਾਲੀ ਲਾਈਨ ਨੂੰ ਟੱਚ ਕਰਤਾ ਹੈ। ਇਸ ਤੋਂ ਬਾਅਦ ਆਪਾਂ ਇਸ ਨੂੰ ਸਬਮਿਟ ਕਰ ਦੇਣਾ ਹੈ। ਸੋ ਸਬਮਿਟ ਕਰਨ ਤੋਂ ਬਾਅਦ ਕੀ ਹੋਵੇਗਾ? ਆਪਣੇ ਜੇ ਇੱਥੇ ਲਿਖਿਆ ਗਿਆ ਡਾਟਾ ਇਨਸਰਟਡ ਸਕਸੈਸਫੁਲੀ, ਕੋਈ ਇਹ ਜੋ ਡਾਟਾ ਹੈਗਾ ਆਪਣਾ ਸਕਸੈਸਫੁਲੀ ਇਨਸਰਟ ਹੋ ਗਿਆ ਹੈ ਔਰ ਇਹ ਜੋ ਹੈਗਾ ਵਾ ਜੋ ਇਸ ਐਪ ਦੀ ਮਦਦ ਨਾਲ ਆਮ ਲੋਕਾਂ ਤੱਕ ਇਹ ਸ਼ੋਅ ਹੋਣ ਲੱਗ ਜਾਏਗਾ ਕਿ ਉਹਨਾਂ ਦੇ ਬੂਥ ਦੇ ਉੱਪਰ ਇੰਨੇ ਲੋਕ ਲਾਈਨ 'ਚ ਖੜੇ ਆ, ਇਸ ਕਰਕੇ ਉਹ ਆਪਦੇ ਹਿਸਾਬ ਨਾਲ ਖਾਲੀ ਸਮਾਂ ਦੇਖ ਕੇ ਵੋਟ ਪਾਉਣ ਆ ਸਕਦੇ ਨੇ। ਸੋ ਪਹਿਲੀ ਐਂਟਰੀ ਜੋ ਹੈਗੀ ਉਹ ਆਪਾਂ 7 ਵਜੇ ਤੋਂ ਲੈ ਕੇ 7:30 ਦੇ ਵਿੱਚ ਕਰਨੀ ਹੈ ਔਰ ਆਖਰੀ ਐਂਟਰੀ ਆਪਾਂ 5:30 ਤੋਂ ਲੈ ਕੇ 5:45 ਵਜੇ ਤੱਕ ਕਰਨੀ ਹੈ। ਸੋ ਠੀਕ ਹੈ ਜੀ, ਇਹ ਤੁਸੀਂ ਧਿਆਨ ਰੱਖਣਾ ਹੈ ਕਿ ਪਹਿਲੀ ਐਂਟਰੀ ਸਮੇਂ ਤੁਹਾਡਾ 7 ਵਜੇ ਤੋਂ ਜਦੋਂ ਪੋਲ ਸ਼ੁਰੂ ਹੁੰਦਾ ਹੈ, 7 ਤੋਂ 7:30 ਵਜੇ ਦੇ ਵਿੱਚ ਕਰ ਦੇਣਾ ਹੈ। ਇਸ ਵਿਚਾਲੇ ਟਾਈਮਾਂ ਦੇ ਦੌਰਾਨ ਤੁਸੀਂ ਆਪਦੇ ਹਿਸਾਬ ਨਾਲ ਐਂਟਰੀਜ਼ ਕਰਦੇ ਜਾਓਗੇ, ਬੰਦਿਆਂ ਦੀ ਗਿਣਤੀ ਦੇ ਹਿਸਾਬ ਨਾਲ ਅੱਗੇ ਪਿੱਛੇ ਉਸ ਨੂੰ ਵਧਾਉਂਦੇ ਜਾਓਗੇ ਔਰ ਜੋ ਆਖਰੀ ਐਂਟਰੀ ਦਾ ਸਮਾਂ ਹੋਵੇਗਾ, ਉਹ ਤੁਹਾਡਾ 5:30 ਤੋਂ ਲੈ ਕੇ 5:45 ਵਜੇ ਤੱਕ ਦਾ ਹੋਵੇਗਾ ਔਰ ਤੁਹਾਡੇ ਸਾਰੇ ਕੰਮ ਦੀ ਮੋਨੀਟਰਿੰਗ ਜੋ ਹੈਗੀ ਆ, ARO ਅਤੇ RO level ਤੇ ਕੀਤੀ ਜਾਵੇਗੀ। ਧੰਨਵਾਦ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਇਸ ਚੈਨਲ ਨੂੰ, ਜਿਹਦਾ ਨਾਮ ਹੈ Info punjab, ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।